ਹੁਣ ਕਹਿੰਦੇ ਇੰਦਰਾ ਗਾਂਧੀ ਸਟੇਜ ਤੇ ਆਈ, ਕੁਝ ਬੰਦਿਆਂ ਸੰਗਤ ਚੋਂ ਉੱਠ ਕੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਛੱਡ ਦਿੱਤੇ। ਤੇ ਮਹਾਂਪੁਰਖ ਸਟੇਜ ਤੇ ਬੈਠੇ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਵੇਖਦੇ ਰਹੇ। 5 ਮਿੰਟ ਇੰਦਰਾ ਆਉਂਦੀ ਸਟੇਜ ਤੇ ਬੋਲੀ ਆ, ਕਹਿੰਦੀ ਸਿੱਖੋ, ਜੋ ਤੁਹਾਡੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਨੇ ਸਾਡੇ ਧਰਮ ਨੂੰ ਬਚਾਉਣ ਦੇ ਲਈ ਕੁਰਬਾਨੀ ਦਿੱਤੀ ਸੀ, ਅਸੀਂ ਉਹ ਕੁਰਬਾਨੀ ਦਾ ਮੁੱਲ ਮੋੜ ਚੁੱਕੇ ਹਾਂ। ਇਹ ਬੋਲ ਕੇ ਇੰਦਰਾ ਗਾਂਧੀ ਬੈਠੀ ਸਟੇਜ ਤੇ, ਮਾਈਕ ਫੜਿਆ ਸੰਤ ਗਿਆਨੀ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ। ਉਹ ਕਹਿੰਦੇ ਬੀਬਾ ਤੂੰ ਵੀ ਸੁਣ ਤੇ ਬਾਕੀ ਸਾਰੇ ਵੀ ਸੁਣ ਲੈਣ, ਜਿੰਨੇ ਮੇਰੇ ਹਿੰਦੂ ਭੈਣ ਭਰਾ ਨੇ ਆ, ਜਿੰਨੇ ਤੁਹਾਡੇ ਸਿਰ ਦੀ ਚੋਟੀ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਕਰੋੜਾਂ ਕੇਸ ਨੇ, ਐਨੇ ਵਾਰ ਤੁਸੀਂ ਜਨਮ ਲੈ ਕੇ ਆਪਣਾ ਸਿਰ ਵੱਢ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਰੱਖਦੇ ਹੋ, ਤਾਂ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਕੁਰਬਾਨੀ ਦਾ ਮੁੱਲ ਨਹੀਂ ਜੇ ਮੋੜ ਸਕਦੇ। ਇਹ ਜਦੋਂ